ਸਰ ਜੀ ਮੇਰਾ 6 ਅਕਤੂਬਰ ਨੂੰ 2023 ਦੇ ਵਿੱਚ ਮੇਰਾ ਫੋਨ ਗੁਆਚ ਗਿਆ ਸੀ ਆ ਬਸ ਅੱਡੇ ਮੋਗੇ 'ਚ ਤੇ ਫਿਰ ਮੈਂ ਆਪਣੇ ਨੰਬਰ ਸਿਟੀ ਦੇ ਅਪਲਾਈ ਕੀਤਾ ਸੀਗਾ ਅੱਜ ਮੈਨੂੰ ਇਹਨਾਂ ਨੇ ਮੈਨੂੰ ਲੱਭ ਕੇ ਦਿੱਤਾ ਹੈ ਬਹੁਤ ਬਹੁਤ ਧੰਨਵਾਦ ਸਤਿ ਸ਼੍ਰੀ ਅਕਾਲ ਜੀ ਮੇਰਾ ਫੋਨ ਗਮ ਹੋ ਗਿਆ ਸੀਗਾ ਹੀ ਅੱਜ ਤੋਂ 3 ਮਹੀਨੇ ਪਹਿਲਾਂ ਇਹ ਮੋਗਾ ਪੁਲਿਸ ਨੇ ਕਵਰੀ ਕੀਤਾ ਟੈਕਨਿਕ ਸੈਲ ਵਾਲਿਆਂ ਦਾ ਮੈਂ ਬਹੁਤ ਧੰਨਵਾਦ ਕਰਦਾ ਐਸਐਸਪੀ ਸਾਹਿਬ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਫੋਨ ਮੇਰਾ ਗਮ ਹੋ ਗਿਆ ਤੋਂ ਬਚਾ ਲਿਆ ਲੱਭਤਾ ਮੇਰਾ ਫੋਨ 7 ਮਈ ਨੂੰ ਗੁੰਮ ਹੋ ਗਿਆ ਸੀ ਤੇ ਮੈਂ ਇੱਕ ਸ਼ਾਪ ਤੇ ਗਿਆ ਸੀ ਉੱਥੇ ਰੱਖ ਕੇ ਭੁੱਲ ਗਿਆ ਤੇ ਉਸ ਤੋਂ ਚੋਰੀ ਹੋ ਗਿਆ ਉਸ ਤੋਂ ਰਿਕਵਰ ਨਹੀਂ ਹੋਇਆ ਫਿਰ ਸੀਆਈਆਰ ਉੱਤੇ ਫੋਨ ਐਪ ਸਾਲ ਦੇ ਅੰਦਰ ਤੇ ਗਿਆ ਤੇ ਸੀਆਈਆਰ ਤੇ ਰਿਪੋਰਟ ਰਜਿਸਟਰ ਕਰਾਇਆ ਤੇ ਅੱਜ ਮੋਗਾ ਪੁਲਿਸ ਦੀ ਮਦਦ ਨਾਲ ਮੈਨੂੰ ਮੇਰਾ ਫੋਨ ਰਿਕਵਰ ਹੋ ਗਿਆ ਥੈਂਕ ਯੂ ਮੋਗਾ ਪੁਲਿਸ ਅਸ਼ੇਗਲ ਜੀ ਸਾਰਿਆਂ ਨੂੰ ਮੇਰੇ ਫਾਦਰ ਸਾਹਿਬ ਆਪਣਾ 17 ਅਗਸਤ ਨੂੰ ਜਗੜਾਤੇ ਤੇ ਗਏ ਸੀਗੇ ਤੇ ਉੱਥੇ ਉਹਨਾਂ ਦਾ ਮੋਬਾਈਲ ਲੌਸਟ ਹੋ ਗਿਆ ਸੀਗਾ ਜਦੋਂ ਜਦੋਂ ਨਾਲੀ ਵਾਪਸ ਆਇਆ ਤੇ ਫਿਰ ਆਪਾਂ ਸਭ ਤੋਂ ਪਹਿਲਾਂ ਸਿਮ ਬੰਦ ਕੀਤਾ ਤੇ ਨੈਕਸਟ ਡੇ ਆਪਾਂ ਸੀਆਰ ਪੋਰਟਲ ਤੇ ਅਪਡੇਟ ਮੇ ਆਪਣੇ ਅਪ ਕਰਤਾ ਨੈਕਸਟ ਡੇ ਸੰਡੇ ਸੀਗਾ ਤੇ ਫਿਰ ਆਪਾਂ ਨੂੰ ਮੰਡੇ ਸਾਂਚ ਕੇਂਦਰ ਆ ਕੇ ਆਪਣਾ ਸਾਰਾ ਡਾਕੂਮੈਂਟੇਸ਼ਨ ਆਇਆ ਬਾਕਸ ਦੇ ਨਾਲ ਆਇਆ ਮਨਲ ਰਜਿਸਟਰ ਕਰਵਾਇਆ ਤੇ ਫਿਰ ਇਹਨਾਂ ਨੇ ਆਪਾਂ ਨੂੰ ਕਾਲ ਕੰਟੈਕਟ ਕੀਤਾ ਕਿ ਤੁਹਾਡਾ ਫੋਨ ਮਿਲ ਗਿਆ ਤੇ ਉਹਦੇ ਲਈ ਬਹੁਤ ਬਹੁਤ ਥੈਂਕ ਯੂ ਥੈਂਕਸ ਹਾਂਜੀ ਅੱਜ ਮੋਗਾ ਪੁਲਿਸ ਵੱਲੋਂ ਜਿਹੜੇ ਪਿਛਲੇ ਕੁਝ ਦਿਨਾਂ ਦੇ ਵਿੱਚ ਫੋਨ ਲੋਕਾਂ ਦੇ ਗੁੰਮੇ ਹੋਏ ਸੀ ਜਾਂ ਕੋਈ ਚੋਰੀ ਹੋਏ ਹੋਏ ਸੀ ਉਹਨਾਂ ਫੋਨਾਂ ਨੂੰ ਅਸੀਂ ਰਿਕਵਰ ਕੀਤਾ ਹੈ 52 ਫੋਨਸ 52 ਫੋਨ ਅਸੀਂ ਰਿਕਵਰ ਕੀਤੇ ਨੇ ਥਰੂ CEIR ਪੋਰਟਲ ਤੋਂ ਮੈਂ ਸਾਰੇ ਤੁਹਾਡੇ ਮਾਧਿਅਮ ਰਾਹੀਂ ਸਾਰੇ ਲੋਕਾਂ ਨੂੰ ਦੱਸਣਾ ਚਾਹੁੰਦਾ ਹੈ ਕਿ ਜੇ ਕੋਈ ਇਸ ਤਰ੍ਹਾਂ ਦੀ ਕੋਈ ਘਟਨਾ ਹੁੰਦੀ ਹੈ ਲੋਕਾਂ ਨਾਲ ਰਿਗਾਰਡਿੰਗ ਕੋਈ ਫੋਨ ਚੋਰੀ ਜਾਂ ਕੋਈ ਉਹਨਾਂ ਦਾ ਫੋਨ ਮਿਸਪਲੇਸ ਹੋ ਜਾਂਦਾ ਹੈ ਤਾਂ ਸਾਡੇ ਸਾਂਝ ਕੇਂਦਰ ਦੇ ਵਿੱਚ ਆਨ ਤੇ CEIR ਪੋਰਟਲ ਦੇ ਨਾਲ ਅਪਲੋਡ ਕਰਕੇ ਉਨਾ ਦਾ ਫੋਨ ਜਿਹੜਾ ਹੈਗਾ ਉਹ ਅਸੀਂ ਰਿਕਵਰ ਕਰਨ ਦੀ ਕੋਸ਼ਿਸ਼ ਕਰਾਂਗੇ ਜਿਵੇਂ ਅੱਜ ਵੀ ਵੱਖ-ਵੱਖ ਏਰੀਆਜ਼ ਤੋਂ ਲੋਕ ਆਏ ਨੇ ਇਹਨਾਂ ਦੇ ਫੋਨਸ ਹੈਂਡਓਵਰ ਕੀਤੇ ਜਾ ਰਹੇ ਹਨ ਤੋਂ ਇਸੇ ਤਰ੍ਹਾਂ ਜਿਹੜਾ ਸਾਡਾ ਟੈਕਨੀਕਲ ਸੈੱਲ ਵੱਲੋਂ ਅੰਡਰ ਦਾ ਇਨਵੈਸਟ ਸੁਪਰਵੀਜ਼ਨ ਆਫ ਐਸਪੀ ਇਨਵੈਸਟੀਗੇਸ਼ਨ ਇਸੇ ਤਰ੍ਹਾਂ ਸਾਡੀ ਕਾਰਵਾਈ ਅੱਗੇ ਵੀ ਚੱਲਦੀ ਰਹੇਗੀ ਤੇ ਮੈਂ ਆਸ਼ਵਾਸਨ ਦਿੰਦਾ ਕਿ ਮੋਗਾ ਪੁਲਿਸ ਵੱਲੋਂ ਜਿਹੜਾ ਸੀਆਈਆਰ ਪੋਰਟਲ ਨੂੰ ਹੋਰ ਅਸੀਂ ਸੁਚਾਰੂ ਢੰਗ ਨਾਲ ਚਲਾਵਾਂਗੇ ਤੇ ਲੋਕਾਂ ਦੇ ਜਿਹੜੇ ਫੋਨਸ ਹੈ ਚੋਰੀ ਹੋਏ ਉਹਨਾਂ ਨੂੰ ਰਿਕਵਰ ਕਰਨ ਦੀ ਕੋਸ਼ਿਸ਼ ਕਰਾਂਗੇ ਥੈਂਕ ਯੂ ਜੈ ਹਿੰਦ